ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਵੀਰੋ, ਆਪਾਂ ਤਕਰੀਬਨ ਕਣਕ ਦੇ ਫੁਟਾਰੇ ਵਾਸਤੇ ਵੀ ਦੋ ਤਿੰਨ ਸਪਰੇਆਂ ਦੀ ਜਾਂ ਨੀਚੇ ਸਮਾਨ ਪਾਉਣ ਦੀ, ਯੂਰੀਆ ਵਗੈਰਾ ਦੀ ਵੀਡੀਓ ਤੁਹਾਡੇ ਨਾਲ ਸਾਰੀ ਸ਼ੇਅਰ ਕਰਦੇ ਰਹਿੰਦੇ ਹਾਂ ਤੇ ਗੁੱਲੀ ਡੰਡੇ ਬਾਰੇ ਵੀ ਤੁਹਾਡੇ ਨਾਲ ਸ਼ੇਅਰ ਕਰੀ ਆਪਾਂ ਨੇ ਸਾਰੀ। ਬਹੁਤ ਵਧੀਆ ਤੁਹਾਡਾ ਫੀਡਬੈਕ ਮਿਲਦਾ, ਜਿਹੜੇ ਜਿਹੜੇ ਵੀਰਾਂ ਨੂੰ ਰਿਜ਼ਲਟ ਵਧੀਆ ਮਿਲਦੇ ਨੇਗੇ, ਬਹੁਤ ਜਾਣ ਕੇ ਖੁਸ਼ੀ ਹੁੰਦੀ ਹੈ ਵੀ ਹਾਂ, ਜਿਹੜਾ ਜਿੰਨਾ ਵੀ ਆਪਣੇ ਕੋਲ ਤਜਰਬਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਤੁਹਾਨੂੰ ਉਹਦੇ ਰਿਜ਼ਲਟ ਵਧੀਆ ਮਿਲਦੇ ਨੇ। ਜਿਹੜੀ ਆਪਾਂ ਤੁਹਾਨੂੰ ਫੁਟਾਰੇ ਵਾਸਤੇ ਸਪਰੇਅ ਦੱਸੀ ਸੀਗੀ, manganese, ਜ਼ਿੰਕ, ਕਲੀ ਦਾ ਪਾਣੀ ਤੇ ਯੂਰੀਆ, ਉਹਦੇ ਕਿਸਾਨ ਵੀਰੋ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਕਿਸਾਨ ਵੀਰਾਂ ਨੂੰ ਮਿਲ ਰਹੇ ਨੇ। ਬਹੁਤ ਜ਼ਿਆਦਾ ਉਹਦਾ ਫੀਡਬੈਕ ਵਧੀਆ ਆ ਰਿਹਾ ਹੈਗਾ। ਸਭ ਤੋਂ ਸਸਤਾ, ਸਭ ਤੋਂ ਵਧੀਆ ਤਰੀਕਾ ਕਣਕ ਦਾ ਫੁਟਾਰਾ ਕਰਾਉਣ ਦਾ। ਸਪੈਸ਼ਲ ਅੰਮ੍ਰਿਤਸਰ ਏਰੀਆ ਤੇ ਤਰਨਤਾਰਨ ਏਰੀਏ ਦੇ ਤਿੰਨ ਚਾਰ ਵੀਰਾਂ ਦੇ ਸਪੈਸ਼ਲ ਇਹ ਗੱਲ ਵਾਸਤੇ ਫੋਨ ਆਏ ਨੇ ਵੀ ਜਿਹੜੀ ਆਪਾਂ ਕਣਕ ਨੂੰ ਪਾਣੀ ਦੇਣ ਤੋਂ ਪਹਿਲਾਂ ਸਪਰੇਅ ਦੱਸੀ ਸੀਗੀ manganese ਪਲੱਸ ਯੂਰੀਆ ਦੀ, ਕਹਿੰਦੇ ਬਹੁਤ ਜ਼ਿਆਦਾ ਵਧੀਆ ਵੀਰ ਜੀ ਰਿਜ਼ਲਟ ਆਏ ਨੇ ਇਹ ਚੀਜ਼ ਦੇ, ਕਿਉਂਕਿ ਜਿਹੜੇ ਖੇਤ ਭਾਰੀ ਸੀਗੇ ਜਾਂ ਜਿੱਥੇ manganese ਦੀ ਘਾਟ ਆਉਂਦੀ ਸੀਗੀ, ਉੱਥੇ ਕਣਕ ਬਿਲਕੁਲ ਹੀ ਨਹੀਂ ਦਬੀ। ਤੇ ਫੁਟਾਰੇ ਵਾਲੀ ਸਪਰੇਅ ਦੇ ਵੀ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ ਰਹੇ ਨੇ ਤੇ ਮੈਗਨੀਸ਼ੀਅਮ ਦੇ ਵੀ ਪੂਰੇ ਵਧੀਆ ਰਿਜ਼ਲਟ ਆ ਰਹੇ ਨੇ। ਤੇ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਅੱਜ ਗੱਲਬਾਤ ਕਰਨੀ ਹੈਗੀ ਵੀ ਜਿਹੜੀ ਜਿਹੜੀ ਚੀਜ਼ ਆਪਾਂ ਇੱਕ ਦੂਜੇ ਨਾਲ ਸ਼ੇਅਰ ਕਰਦੇ ਆਂਗੇ, ਉਹ ਚੀਜ਼ਾਂ ਨਾਲ ਤੁਹਾਡਾ ਕਿੰਨਾ ਕੁ ਫਾਇਦਾ ਹੁੰਦਾ ਤੇ ਮੈਨੂੰ ਵੀ ਕੀ ਸਿੱਖਣ ਨੂੰ ਮਿਲਦਾ। ਕਿਸਾਨ ਵੀਰੋ, ਜਿਹੜੀ ਫੁਟਾਰੇ ਵਾਲੀ ਸਪਰੇਅ ਆਪਾਂ ਤੁਹਾਨੂੰ ਦੱਸੀ ਸੀਗੀ ਤੇ ਮੈਗਨੀਸ਼ੀਅਮ ਵੀ, ਬਹੁਤ ਵੀਰਾਂ ਦੇ ਵਧੀਆ ਇਹਦੇ ਵਾਸਤੇ ਸੁਝਾਅ ਆਏ ਨੇਗੇ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲਿਆ। ਮੈਗਨੀਸ਼ੀਅਮ ਨੇ ਤਾਂ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਦਿੱਤਾ। ਮੈਨੂੰ ਬਹੁਤ ਵਧੀਆ ਖੁਸ਼ੀ ਹੁੰਦੀ ਵੀ ਕਿਸਾਨ ਵੀਰ ਨੇ ਜਿਹੜੇ ਫਾਲਤੂ ਚੀਜ਼ਾਂ ਛੱਡ ਕੇ ਤੱਤਾਂ ਵੱਲ ਜਾ ਰਹੇ ਨੇ। ਤੇ ਕਿਸਾਨ ਵੀਰੋ, ਤੁਸੀਂ ਦੇਖ ਸਕਦੇ ਹੋ ਜਿਹੜੀ ਆਪਣੀ ਕਣਕ ਆ Dbw 222 ਤੇ 187 ਦਾ ਕੰਬੀਨੇਸ਼ਨ ਆ, ਡਰਿਲ ਮਸ਼ੀਨ ਨਾਲ ਬੀਜੀ ਹੋਈ ਆ। ਤੇ ਕਣਕ ਨੇ ਵੀਰ ਜੀ ਇੰਨਾ ਕੁ ਵਧੀਆ ਫੁਟਾਰਾ ਕਰਿਆ ਹੋਇਆ, ਬਹੁਤ ਜ਼ਿਆਦਾ ਵਧੀਆ। ਤਕਰੀਬਨ 38 39 ਦਿਨ ਦੀ ਕਣਕ ਹੋਈ ਆ, ਗੁੱਲੀ ਡੰਡਾ ਆਪਣੀ ਕਣਕ 'ਚ ਹੈ ਨਹੀਂ ਬਿਲਕੁਲ ਵੀ, ਤੇ ਜੜ੍ਹਾਂ ਦੀ ਗਰੋਥ ਪੂਰੀ ਆ। ਕਣਕ ਆਪਣੀ ਇਹ ਤਕਰੀਬਨ 17 18 ਇੰਚ ਤੱਕ ਕਣਕ ਦੀ ਹਾਈਟ ਹੋ ਚੁੱਕੀ ਆ।
ਸਿਰਫ ਇਹਨੂੰ 2 ਗੱਟੇ ਯੂਰੀਆ ਦੇ ਲੱਗੇ ਨੇ, ਜਾਂ ਪਹਿਲਾਂ ਇਹਨੂੰ manganese ਦੀ ਸਪਰੇਅ ਕਰੀ ਸੀ ਆਪਾਂ ਨੇ ਪਹਿਲੇ ਪਾਣੀ ਤੋਂ। ਹੁਣ ਇਹਦੇ ਤੇ ਆਪਾਂ ਕਿਸਾਨ ਵੀਰੋ ਐਟਲਾਂਟਿਸ ਸਪਰੇਅ ਕਰਾਂਗੇ ਤੇ ਉਸ ਤੋਂ ਬਾਅਦ ਕਿਸਾਨ ਵੀਰੋ ਆਪਾਂ ਇਹਦੇ ਤੇ ਇੱਕ ਸਪਰੇਅ ਫਟਾਰੇ ਵਾਲੀ ਕਰਾਂਗੇ, ਕਿਉਂਕਿ manganese ਦੀ ਬਿਲਕੁਲ ਵੀ ਘਾਟ ਨਹੀਂ ਇਸ ਵਾਰ ਆਈ ਆਪਣੇ, ਤੇ ਆਪਣਾ ਕੰਮ ਪਾਰ ਹੋ ਜੂ। ਫਾਲਤੂ ਖਰਚੇ ਦੀ ਕੋਈ ਲੋੜ ਨਹੀਂ। 1.5 ਗੱਟਾ ਕਿਸਾਨ ਵੀਰੋ ਆਪਣਾ DAP ਦਾ ਪਾਇਆ ਹੋਇਆ ਇਹਦੇ ਵਿੱਚ 6 ਵਿੱਘੇ 'ਚ, 6 ਵਿੱਘੇ ਦੇ ਵਿੱਚ 1.5 ਗੱਟਾ DAP, ਕਿਉਂਕਿ ਆਪਣੀ ਮਸ਼ੀਨ ਡਰਿੱਲ ਇੱਥੇ ਹੀ ਬੰਨੀ ਹੋਈ ਹੈ, ਇੱਥੇ ਹੀ ਆਪਾਂ ਬਿਜਾਈ ਕਰਦੇ ਹਾਂ। 1.5 ਗੱਟਾ 6 ਵਿੱਘੇ ਦੇ ਵਿੱਚ, ਮੰਨ ਕੇ ਚਲੋ ਸਵਾ ਕੁ ਗੱਟਾ ਤੁਸੀਂ 5 ਵਿੱਘੇ ਦੇ ਵਿੱਚ, ਉਹੀ 70 ਕੁ ਕਿਲੋ DAP। ਇਹਨੂੰ ਇਸ ਟਾਈਮ ਤੱਕ 2 ਗੱਟੇ ਯੂਰੀਆ ਦੇ ਲੱਗ ਚੁੱਕੇ ਨੇ, ਇੱਕ ਗੱਟਾ ਆਪਾਂ ਹੋਰ ਪਾ ਦੇਣਾ ਪਹਿਲੇ ਪਾਣੀ, ਦੂਸਰੇ ਪਾਣੀ ਤੋਂ ਪਹਿਲਾਂ। ਤੇ ਹੁਣ ਕਿਸਾਨ ਵੀਰੋ ਤੁਸੀਂ ਮੈਨੂੰ ਐਂ ਦੱਸੋ, ਕਮੈਂਟ 'ਚ ਦੱਸਿਓ ਵੀ ਜਿਹੜੀ ਇਹ ਤੁਸੀਂ ਕਣਕ ਦੇਖ ਰਹੇ ਹੋਗੇ ਵੀ ਇਹਦੇ ਵਿੱਚ ਆਪਾਂ ਕੋਈ ਵੀ ਫਾਲਤੂ ਚੀਜ਼ ਨਹੀਂ ਬਿਨਾਂ ਤੱਤਾਂ ਤੋਂ ਯੂਜ਼ ਕਰੀ, ਵੀ ਇਹਦਾ ਕਿੱਦਾਂ ਤੁਹਾਨੂੰ ਫਟਾਰਾ ਲੱਗਦਾ, ਕਿਹੋ ਜਿਹੀ ਲੱਗਦੀ ਆ। ਤੇ ਅੱਜ ਆਪਾਂ ਕਿਸਾਨ ਵੀਰੋ ਗੱਲਬਾਤ ਕਰਨੀ ਆ ਤੁਹਾਡੇ ਨਾਲ ਜਿਹੜੀ ਆਪਾਂ ਦੂਜੀ ਫਟਾਰੇ ਵਾਲੀ ਸਪਰੇਅ ਕਰਨੀ ਆ। ਹੁਣ ਕਿਸਾਨ ਵੀਰੋ ਤੁਸੀਂ ਪਹਿਲੀ ਸਪਰੇਅ ਪਾਣੀ ਤੋਂ ਬਾਅਦ ਕਰਤੀ ਤੇ ਫਿਰ ਤੁਸੀਂ ਗੁੱਲੀ ਡੰਡੇ ਦੀ ਸਪਰੇਅ ਕਰਤੀ ਹੋਣੀ, ਤੇ ਜਿਹੜੀ ਦੂਸਰੀ ਸਪਰੇਅ ਆ ਕਿਸਾਨ ਵੀਰੋ ਉਹ ਤੁਸੀਂ ਪਹਿਲੇ ਦੂਸਰੇ ਪਾਣੀ ਤੋਂ 2-4 ਦਿਨ ਪਹਿਲਾਂ ਕਰ ਸਕਦੇ ਹੋ, ਤੁਹਾਨੂੰ ਪੂਰੇ ਤਕੜੇ ਰਿਜ਼ਲਟ ਉਹਦੇ ਮਿਲਣਗੇ। ਇਸੇ ਤਰ੍ਹਾਂ ਹੀ ਤੁਸੀਂ ਨੇ manganese ਲੈਣੀ ਹੈ 1 ਕਿਲੋ, 1 ਕਿਲੋ ਯੂਰੀਆ, 1 ਕਿਲੋ 21% ਜ਼ਿੰਕ। ਹਾਂ, 21% ਜ਼ਿੰਕ ਪਿੱਛੇ ਬਹੁਤ ਫੋਨ ਆ ਰਹੇ ਨੇ ਕਿਸਾਨ ਵੀਰੋ, ਇਹਦੇ 'ਚ ਦੁਕਾਨਦਾਰ ਵੀ ਕੁਛ ਨਹੀਂ ਕਰ ਸਕਦੇ, ਕਿਉਂਕਿ 21% ਜ਼ਿੰਕ ਦਾ ਓਨੀ ਮੰਨ ਕੇ ਟਾਈਮ ਪੀਰੀਅਡ ਨਹੀਂ ਹੁੰਦਾ ਉਹਦਾ ਪਏ ਰਹਿਣ ਦਾ। 21% ਜ਼ਿੰਕ ਬਹੁਤ ਘੱਟ ਕਿਸਾਨ ਵੀਰਾਂ ਨੂੰ ਮਿਲ ਰਿਹਾ। ਇਸ ਕਰਕੇ ਕਿਸਾਨ ਵੀਰੋ ਤੁਹਾਨੂੰ ਜੇ 33% ਜ਼ਿੰਕ ਮਿਲਦਾ ਤਾਂ ਤੁਸੀਂ 700 ਗ੍ਰਾਮ 800 33% ਜ਼ਿੰਕ ਯੂਜ਼ ਕਰ ਸਕਦੇ ਹੋ ਜੇ 21 ਨਹੀਂ ਮਿਲ ਰਿਹਾ। ਨਹੀਂ ਤੁਸੀਂ 100 ਗ੍ਰਾਮ ਚਿਲੇਟਡ ਜ਼ਿੰਕ ਕਿਸਾਨ ਵੀਰੋ ਯੂਜ਼ ਕਰਦੇ ਹੋ, 100 ਤੋਂ 125 ਗ੍ਰਾਮ ਉਹ ਯੂਜ਼ ਕਰ ਸਕਦੇ ਹੋ ਤੁਸੀਂ, ਉਹਦਾ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲ ਜੂਗਾ। ਪਰ ਚਿਲੇਟਡ ਨਾਲੋਂ 33% ਤੁਹਾਨੂੰ ਪੂਰਾ ਤਕੜਾ ਰਿਜ਼ਲਟ ਦਊਗਾ। ਤੇ ਹੁਣ ਆਪਾਂ ਕਿਸਾਨ ਵੀਰੋ ਇਸ 'ਤੇ ਇੱਕ ਸਪਰੇਅ ਹੁਣ ਫਟਾਰੇ ਦੀ ਦੇਵਾਂਗੇ ਤੇ ਇੱਕ ਗੁੱਲੀ ਡੰਡੇ ਦੀ ਦੇਵਾਂਗੇ। ਤਕਰੀਬਨ ਆਪਣੇ ਬਿਲਕੁਲ ਵੀ ਗੁੱਲੀ ਡੰਡਾ ਨਹੀਂ ਖੇਤ ਦੇ ਵਿੱਚ ਹੈਗਾ, ਜਿਹੜਾ ਮਰਜ਼ੀ ਕਿਸਾਨ ਵੀਰ ਆ ਕੇ ਦੇਖ ਸਕਦਾ। ਇੰਨਾ ਕੁ ਆਪਣੇ ਮਤਲਬ ਕਿ ਵਾਹ ਕੇ ਵਾਹਣ ਬੀਜਣ ਨਾਲ 2 ਸਾਲ ਦੇ ਵਿੱਚ ਇੰਨਾ ਕੁ ਤਕੜਾ ਰਿਜ਼ਲਟ ਮਿਲਿਆ, ਕਣਕ ਦੁੱਗਣੀ ਵਧੀਆ ਹੋਣ ਲੱਗ ਗਈ ਤੇ ਖੇਤ ਦੇ ਵਿੱਚੋਂ ਗੁੱਲੀ ਡੰਡਾ ਜਿਹੜਾ ਉਹ ਬਿਲਕੁਲ ਗਾਇਬ ਹੋ ਗਿਆ। ਤੁਹਾਨੂੰ ਜੇ ਇੱਕ ਬਿਸਵਾ ਜਗ੍ਹਾ ਦੇਖੋਗੇ ਤਾਂ ਉਹਦੇ ਚੋਂ ਇੱਕ ਜਾਂ ਦੋ ਡਾਲ ਗੁੱਲੀ ਡੰਡੇ ਦੇ ਮਿਲਣਗੇ, ਅਦਰਵਾਈਜ਼ ਗੁੱਲੀ ਡੰਡਾ ਹੈ ਹੀ ਨਹੀਂ ਖੇਤ ਦੇ ਵਿੱਚ। ਤੇ ਇਹ ਕਿਸਾਨ ਵੀਰੋ ਆਪਾਂ ਕੋਈ ਐਦਾਂ ਨਹੀਂ ਹੁੰਦਾ ਵੀ ਮੈਂ ਤੁਹਾਨੂੰ ਜਿਹੜੀ ਗੱਲ ਕਹਿਤੀ ਵੀ ਉਹ ਮੈਂ ਉਂਝ ਹੀ ਕਹਿਤੀ। ਪਹਿਲਾਂ ਆਪਾਂ ਆਪਣੇ ਖੇਤ ਦੇ ਵਿੱਚ ਤਜਰਬਾ ਕਰੀਦਾ 1 ਜਾਂ 2 ਸਾਲ, ਫੇਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਹ ਐਦਾਂ ਥੋੜ੍ਹੀ ਨਾ ਵੀ ਮੈਂ ਪਹਿਲਾਂ ਉਹ ਚੀਜ਼ ਮੈਨੂੰ ਪਤਾ ਹੀ ਨਹੀਂ ਉਹਦੇ ਬਾਰੇ ਮੈਂ ਤੁਹਾਨੂੰ ਦੱਸਦਾ।
ਤੇ ਕਿਸਾਨ ਵੀਰੋ, ਜਿਹੜੇ ਵੀਰਾਂ ਦੀ ਕਣਕ ਹੁਣ ਜ਼ਿਆਦਾ ਪੀਲੀ ਪਈ ਹੋਈ ਆ, ਤੁਸੀਂ ਕਿਸਾਨ ਵੀਰੋ ਮੈਗਨੀਸ਼ੀਅਮ 1 ਕਿਲੋ ਤੇ ਬਾਕੀ ਜੇ ਯੂਰੀਆ ਕਿਲੋ, 1.5 ਤੋਂ 2 ਕਿਲੋ ਯੂਰੀਆ ਲੈ ਸਕਦੇ ਹੋ ਤੁਸੀਂ। ਉਹਦੀ ਤੁਸੀਂ ਕਿਸਾਨ ਵੀਰੋ 125 ਲੀਟਰ ਤੋਂ ਲੈ ਕੇ 150 ਲੀਟਰ ਪਾਣੀ ਨਾਲ ਸਪਰੇਅ ਕਰੋ। ਦੋ ਸਪਰੇਹਾਂ ਲਗਾਤਾਰ ਕਰ ਦੋਗੇ, ਤੁਹਾਡੀ ਕਣਕ ਪੂਰੀ ਹਰੀ ਭਰੀ ਹੋ ਜਾਊਗੀ। ਬਹੁਤ ਤਕੜਾ ਰਿਜ਼ਲਟ ਮਿਲ ਰਿਹਾ ਉਹਦਾ। ਖਾਸ ਕਰਕੇ ਜਿਹੜੀ ਫੁਟਾਰੇ ਵਾਲੀ ਸਪਰੇਅ ਤੇ ਮੈਗਨੀਸ਼ੀਅਮ ਥੱਲੇ ਪਾਉਣ ਦਾ ਇੰਨਾ ਕੁ ਵਧੀਆ ਫੀਡਬੈਕ ਆ ਰਿਹਾ, ਸਭ ਤੋਂ ਤਕੜਾ ਫੀਡਬੈਕ ਆ ਰਿਹਾ ਇਹਦਾ। ਹਰ ਇੱਕ ਬੰਦਾ ਕਹਿੰਦਾ, ਜਿਹੜਾ ਵੀ ਵੀਰ ਨੇ ਪਾਇਆ, ਸਪੈਸ਼ਲ ਫੋਨ ਕਰਕੇ ਦੱਸਦਾ, ਵੀਰੇ ਬਹੁਤ ਵਧੀਆ ਰਿਜ਼ਲਟ ਮਿਲਿਆ ਆਪਾਂ ਨੂੰ ਇਸ ਚੀਜ਼ ਦਾ। ਇਸੇ ਤਰ੍ਹਾਂ ਕਿਸਾਨ ਵੀਰੋ, ਗੁੱਲੀ ਡੰਡੇ ਦੀਆਂ ਜਿਹੜੀਆਂ ਸਪਰੇਹਾਂ ਨੇਗੀਆਂ, ਸਾਵਧਾਨੀ ਵਰਤੋ ਤੇ ਜਿਹੜੀਆਂ ਆਪਾਂ ਤੁਹਾਨੂੰ ਗੱਲਾਂ ਕਹੀਆਂ ਨੇ ਉਹ ਸਾਵਧਾਨੀਆਂ ਵਰਤੋ, ਫਾਲਤੂ ਓਵਰਡੋਜ਼ ਨਾ ਪਾਓ, ਦੋ ਦੋ ਤਿੰਨ ਤਿੰਨ ਸਾਲਟ ਇਕੱਠੇ ਨਾ ਕਰੋ। ਤੇ ਬਾਕੀ ਕਿਸਾਨ ਵੀਰੋ, ਜਿਹੜੀ ਹੁਣ ਆਪਾਂ ਫੁਟਾਰੇ ਵਾਲੀ ਦੂਜੀ ਸਪਰੇਅ ਕਰਨੀ, ਉਹ ਤੁਹਾਨੂੰ ਮੈਂ ਦੱਸ ਹੀ ਚੁੱਕਿਆ। ਪਹਿਲੇ ਪਾਣੀ ਤੋਂ, ਦੂਸਰੇ ਪਾਣੀ ਤੋਂ ਸੌਰੀ, ਤੁਸੀਂ ਮੰਨ ਕੇ 3 ਜਾਂ 4 ਦਿਨ ਪਹਿਲਾਂ ਸਪਰੇਅ ਕਰ ਦਿਓ, ਕਣਕ ਨਹੀਂ ਦਬੂ ਤੁਹਾਡੀ ਬਿਲਕੁਲ ਵੀ। ਜੇ ਬਾਈ ਚਾਂਸ ਦੂਸਰੇ ਪਾਣੀ ਤੋਂ ਬਾਅਦ ਮੀਂਹ ਵਗੈਰਾ ਵੀ ਪੈਂਦਾ, ਕਣਕ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਤੇ ਉਸ ਟਾਈਮ ਕਣਕ ਨੂੰ ਬਹੁਤ ਜ਼ਿਆਦਾ, ਜੇਕਰ ਆਪਾਂ ਗੱਲ ਕਰੀਏ, ਤੱਤਾਂ ਦੀ ਲੋੜ ਹੁੰਦੀ ਹੈ 50-55 ਦਿਨ ਤੇ ਜਾ ਕੇ। ਉਮੀਦ ਆ ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਗੱਲਬਾਤ ਕਰੀ ਆ, ਇਹ ਤੁਹਾਨੂੰ ਸਾਰੀ ਵਧੀਆ ਲੱਗੀ ਹੋਵੇਗੀ, ਵੀਡੀਓ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜਰੂਰ ਦੱਸਣਾ ਵੀ ਕਿੱਦਾਂ ਕਿੱਦਾਂ ਤੁਹਾਨੂੰ ਰਿਜ਼ਲਟ ਮਿਲ ਰਹੇ ਨੇ। ਤੇ ਜਿਹੜੇ ਵੀ ਕਿਸਾਨ ਵੀਰ ਨਵੇਂ ਚੈਨਲ ਤੇ ਆਏ ਨੇ, ਚੈਨਲ ਨੂੰ ਦੁਬਾਰਾ ਫਿਰ ਕਹਿ ਰਹੇ ਆਪਾਂ, ਸਬਸਕ੍ਰਾਈਬ ਜਰੂਰ ਕਰਿਓ ਤੇ ਬੈਲ ਵਾਲਾ ਬਟਨ ਜਰੂਰ ਦਬਾ ਲਿਆ ਕਰੋ ਤਾਂ ਜੋ ਹਰ ਇੱਕ ਲੇਟੈਸਟ ਅਪਡੇਟ ਮਿਲਦੀ ਰਹੇ। ਧੰਨਵਾਦ।